ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 7-8 ਨਗ ਦਿਖਾਉਣੇ ਆ। ਪੰਜ ਕੁ ਝੋਟੀਆਂ ਦਿਖਾਵਾਂਗੇ ਤੋਕੜਾਂ ਗੱਭਣਾ ਤੇ ਤਿੰਨ ਚਾਰ ਸੱਜਰ ਸੂਈਆਂ ਦਿਖਾਵਾਂਗੇ ਤੇ ਮੰਡੀ ਵਾਲਾ ਹੀ ਮਾਹੌਲ ਝੌਲ ਬਣਾਇਆ ਪਿਆ ਵਾ ਵੀਰ ਬਗੀਚੇ ਨੇ। ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾਹ ਚੜ੍ਹਦੀ ਕਲਾ ਭਾਈ ਚਾਹੀਦੀ ਜੀ, ਹੋਰ ਸੁਣਾਓ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਹੀ ਚਾਹੀਦੀ ਗੁਰੂ ਰਾਮਦਾਸ ਦੀ।
ਪੂਰੀ ਰੌਣਕ ਲਾਈ ਆ।
ਹਾਂਜੀ, ਏਦਾਂ ਹੀ ਜੀ ਭਾਜੀ।
ਪੂਰਾ ਮੰਡੀ ਵਾਲਾ ਹਿਸਾਬ ਕਿਤਾਬ ਬਣਿਆ ਪਿਆ। ਇੱਧਰ ਵੀ ਆਪਾਂ ਦਿਖਾਉਂਦੇ ਆ, ਐਨ ਵੇਖ ਸਕਦੇ ਤੁਸੀਂ ਲਾਈਨ ਸਿਰ ਤੇ।
ਹਾਂਜੀ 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 ਹਾਂ ਬਿਲਕੁਲ ਬਿਲਕੁਲ। ਉਹ ਦੋ ਦਾ ਤੇ ਹੋ ਗਿਆ ਸੌਦਾ ਉਹ ਪਰਲੀਆਂ ਦਾ, ਤੇ ਦੋ ਆ ਤਾਜ਼ੀਆਂ ਬਿਲਕੁਲ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਦੋ ਬਿਲਕੁਲ ਤਾਜ਼ੀਆਂ ਤੇ ਚਾਰ ਝੋਟੀਆਂ ਦਿਖਾਵਾਂਗੇ ਤੋਕੜਾਂ ਗੱਬਣਾ, ਵੱਡੇ ਕੱਦ ਕਾਠ ਵਾਲੀਆਂ ਤੇ ਮਿਲਕ ਰਿਕਾਰਡ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਆ ਚਾਰੇ ਤੋਕੜਾਂ ਗੱਬਣਾ ਝੋਟੀਆਂ। ਹਾਂਜੀ। ਆ ਜੱਗੇ ਵੀਰ 16 16 17 17 ਕਿਲੋ ਵਾਲੀਆਂ ਵਿੱਚ ਹੈਗੀਆਂ ਤੋਕੜਾਂ ਗੱਬਣਾ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕੱਦ ਕਾਠ ਤੋਂ ਵੀ ਹਿਸਾਬ ਕਿਤਾਬ ਲਾ ਸਕਦੇ ਤੁਸੀਂ, ਵੱਡੀਆਂ ਝੋਟੀਆਂ ਸਾਰੀਆਂ।
ਹਾਂਜੀ ਹਾਂਜੀ। ਆ ਇੱਕ ਮੁੰਦਰੀ ਪੀਸ ਹੀ ਵਿਖਾਉਂਦੇ ਤੁਹਾਨੂੰ।
ਠੀਕ ਆ, ਠੀਕ ਆ,
ਹਾਂ, ਬਹੁਤ ਹੀ ਸਿਰਾ ਝੋਟੀ ਆ, ਪਹਿਲਾ ਹੀ ਸੂਆ, ਸਾਰਾ ਕੁਝ ਦੱਸਾਂਗੇ ਡਿਟੇਲ।
ਠੀਕ ਹੈ। ਅੱਛਾ ਜੀ, ਠੀਕ ਆ, ਠੀਕ ਆ।
ਕਰੋ ਜਿਹੜੀ ਤੋਂ ਕਰੀਏ ਸ਼ੁਰੂ।
ਤੇ ਭਾਜੀ ਨਾਮ ਤੇ ਇੱਕ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ,
ਫੋਨ ਨੰਬਰ ਮੇਰਾ ਹੈਗਾ ਜੀ 90417 ਤੇ 96783 ਭਾਜੀ।
ਠੀਕ ਹੈ ਜੀ।
ਹਾਂਜੀ
ਲਓ ਜੀ ਵੀਰ ਜੀ, ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਧੱਕ ਪਾ ਦੇਣੀ ਅੱਜ ਰੇਟ ਦੀ ਵੀ ਤੇ ਪਸ਼ੂਆਂ ਦੀ ਵੀ।
ਹਾਂਜੀ ਹਾਂਜੀ ਹਾਂਜੀ। ਆਪਾਂ ਵੀਰ ਜੀ ਵੀਡੀਓ ਤੇ ਭਾਵੇਂ ਆਪਣਾ ਚਲੋ ਟਾਈਮ ਲੱਗਦਾ ਚੌਥੇ ਪੰਜਵੇਂ ਦਿਨ ਹੀ, ਪਰ ਜਦੋਂ ਪਾਈ ਦੇ ਪਸ਼ੂ 8-9 ਪਾਈ ਦੇ ਆ ਤੇ ਦੋ ਕੜਾਕ ਬਣਾ ਸਪੈਸ਼ਲ ਵਿੱਚ ਪਾਈ ਦੀਆਂ ਏ।
ਹਾਂਜੀ, 8-9 ਪਾਈ ਦੇ। ਠੀਕ ਆ, ਠੀਕ ਆ।
ਠੀਕ ਹੈ ਕਿ ਨਹੀਂ ਭਾਜੀ?
ਤੇ ਆਪਾਂ ਵੇਖ ਲਓ ਉਤਰਾ ਤੋਕੜਾ ਗੱਬਣਾ ਘੱਟ ਹੀ ਪਾਈ ਦੀਆਂ, ਲੱਭਦੀਆਂ ਨਹੀਂ ਆ।
ਭਾਈ ਬਹੁਤ ਘੱਟ ਲੱਭਦੀਆਂ ਤੋਕੜਾ ਕਪਣਾ।
ਤੇ ਆਪਾਂ ਇੱਥੇ ਮੰਡੀ ਵਾਲਾ ਮਾਹੌਲ ਝੋਲ ਬਣਾਇਆ ਪਿਆ ਤੁਸੀਂ ਤੇ।
ਚਲੋ ਬੜੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ, ਸਾਰੇ ਆਪਣੇ ਬੰਦਿਆਂ ਕੋਲ ਚਾਰੇ ਲਿਆਂਦੀਆਂ ਝੋਟੀਆਂ ਤੋਕੜਾ ਗੱਬਣਾ ਜਿਹੜੀਆਂ।
ਅੱਛਾ ਜੀ, ਚੈੱਕ ਪਾਸ ਆ ਸਾਰੀਆਂ।
ਹਾਂਜੀ ਭਾਜੀ, ਆਹ ਵੇਖੋ, ਹੁਣੇ ਚੈੱਕ ਕਰਾਈਆਂ ਸੀ, ਡਾਕਟਰ ਸਾਹਿਬ ਆਏ ਸੀ।
ਠੀਕ ਆ, ਠੀਕ ਆ, ਠੀਕ ਆ। ਲੈ ਓ।
ਇੱਧਰ ਵੇਖੋ ਪਹਿਲਾਂ, ਫੇਰ ਹੀ ਕਰਾਉਂਦੇ ਆ।
ਠੀਕ ਆ, ਠੀਕ ਆ। ਲਓ ਜੀ, ਸਾਰੀਆਂ ਚੈੱਕ ਪਾਸ।
ਆਹ ਲਫਾਫਾ ਪਿਆ, ਚਾਰੇ ਚੈੱਕ ਪਾਸ ਕਰਾ ਕੇ ਠੰਡੇ ਟੀਕੇ ਲਵਾਤੇ ਜੇ।
ਠੀਕ ਆ ਭਾਈ, ਠੀਕ ਆ, ਠੀਕ ਆ ਜੀ, ਠੀਕ ਆ।
ਠੀਕ ਆ, ਆਪਾਂ ਚੈੱਕ ਪਾਸ ਕਰਾਤੀਆਂ ਏ।
ਹਾਂਜੀ,
ਜਿਹੜੇ ਵੀਰ ਨੇ ਸਾਡੇ ਕੋਲ ਖੜਨੀਆਂ ਉਹ ਆਪੇ ਜਾ ਕੇ ਕਰਾ ਲਈ ਫੇਰ।
ਠੀਕ ਆ। ਕਿ ਆਪਣੀ ਕਿੰਨੇ ਦਿਨ ਦੀ ਗਰੰਟੀ ਆ?
ਹਾਂਜੀ, ਆਪਣੀ 5 ਦਿਨਾਂ ਦੀ ਗਰੰਟੀ ਹੋਊਗੀ, ਆਪਾਂ ਕਰਾ ਕੇ ਠੰਡੇ ਟੀਕੇ ਲਵਾਤੇ ਆ।
ਠੀਕ,
ਤੁਹਾਡੇ ਸਾਹਮਣੇ ਡਾਕਟਰ ਸਾਹਿਬ ਗਏ, ਤੁਸੀਂ ਵੇਖੇ ਹੋਣਗੇ।
ਠੀਕ ਆ, ਠੀਕ ਆ। ਨਹੀਂ, ਸਾਡੇ ਸਾਹਮਣੇ ਗਏ ਆਪਾਂ, ਚਲੋ ਵੀਡੀਓ ਵੀ ਬਣਾਈ, ਹੋ ਸਕਦਾ ਚਲੋ।
ਹਾਂ, ਵੀਡੀਓ ਵੀ ਚਲੋ ਬਣੀ। ਹਾਂ, ਤੇ ਜੱਗੇ ਭਾਜੀ ਕਿੱਧਰੋਂ ਸ਼ੁਰੂ ਕਰੀਏ?
ਹਾਂਜੀ ਹਾਂਜੀ, ਆਪਾਂ ਦਿਖਾ ਦਾਂਗੇ ਕਿਸੇ ਵੀਰ ਭਰਾ ਨੂੰ। ਜਿੱਧਰੋਂ ਮਰਜ਼ੀ ਕਰ ਲਈਏ ਕਿ ਸਾਰੀਆਂ ਇੱਧਰੋਂ ਹੀ ਕਰ ਲਓ ਜੀ।
ਇਧਰੋਂ ਕਰੀਏ। ਆਹ ਵੇਖ ਲਓ ਮੈਂ ਜੀ, ਇਹ ਥੱਲੇ ਜੱਗੇ ਵੀਰ ਦੁੱਧ ਲੀਟਰ ਵਾਲਾ ਉੱਥੇ ਤੇ ਹੈਗਾ 7 ਕਿਲੋ, ਹੁਣ ਆਪਾਂ 6 ਕਿਲੋ ਹੀ ਦੱਸਾਂਗੇ।
ਠੀਕ ਆ ਜੀ। ਅੱਛਾ ਜੀ, ਠੀਕ ਆ। ਆ ਚਲ ਪਾਈਆ ਖੰਡ ਘੱਟ ਹੀ ਚੰਗਾ।
ਠੀਕ ਆ, ਹਾਂ ਘੱਟ ਹੀ ਚੰਗਾ ਜੀ। ਇਹ ਹੈਗੀ ਜੇ ਪੂਰੇ 4 ਮਹੀਨਿਆਂ ਤੋਂ ਪਲੱਸ ਹੋ ਗਈ ਜੀ, ਕੋਈ ਵੀ 4 ਦੀ ਲਾ ਲੇ, 5-6 ਦਿਨ ਉੱਤੇ ਚਲ ਗਈ ਜੀ।
ਠੀਕ ਆ। ਲਓ ਜੀ, 4 ਮਹੀਨਿਆਂ ਤੋਂ ਪਲੱਸ ਜੇ, ਚੈੱਕ ਪਾਸ ਤੇ 4 ਮੰਨ ਕੇ ਕੋਈ ਭਰਾ ਲੈ ਜੇ ਤੇ 6 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ।
ਹਾਂਜੀ, 6 ਕਿਲੋ ਹੀ ਦੁੱਧ ਜੀ। ਬਾਕੀ ਕੱਦ ਵਜਨ ਜੱਗੇ ਵੀਰ ਵੇਖ। ਹਾਂ,
ਇਹ ਕਿੰਨਵੇਂ ਸੂਏ ਲਈ ਗਾਂ ਗੱਭਣ ਭਾਜੀ?
ਇਹ ਵੀ ਜੀ ਤੀਜਾ ਸੂਆ ਇਹਦੀ ਗੱਭਣ ਜੇ, ਹਜੇ ਪਸ਼ੂ ਆਏ ਕੋਈ ਨਵਾਇਆ ਧਵਾਇਆ ਨਹੀਂ, ਠੰਡ ਬਹੁਤ ਹੀ ਉਸੇ ਉਸੇ ਤਰ੍ਹਾਂ ਪਸ਼ੂ ਅਸੀਂ ਪਾਤੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਠੰਡ ਠੁੰਡ ਦੇ ਕਾਰਨ ਵੀ ਚਲੋ ਪਸ਼ੂ ਨਹੀਂ ਨਵਾਏ ਗਏ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ।
ਇਹ ਜੈਡ ਬਲੈਕ ਆ ਜੱਗੇ ਵੀਰ।
ਠੀਕ ਆ ਜੀ, ਐਨ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਕਾਲੇ ਆ। ਇਹਦਾ ਸੱਜਰ ਦਾ ਭਾਜੀ ਮਿਲਕ ਰਿਕਾਰਡ?
ਸੱਜਣ ਭਾਈ 14 ਕਿਲੋ ਦੁੱਧ ਦਿੱਤਾ, ਮੇਰੇ ਸੱਜਣ ਬੰਦੇ ਕੋ ਆਈ ਆ ਮੈਂ।
ਅੱਛਾ ਜੀ, ਠੀਕ ਆ।
ਹਾਂ
ਲਓ ਜੀ, 14 ਲੀਟਰ ਦਾ ਮਿਲਕ ਰਿਕਾਰਡ ਜੇ ਸੱਜਰ ਦਾ।
ਹਾਂ, ਤੇ ਕੱਦ ਕਾਠ ਵੇਖੋ, ਹੈ ਗਿਣ ਗਿਣ ਦੇ ਥਣ ਲੱਗੇ ਆ।
ਕੱਦ ਕਾਠ ਨਾਲ ਕੋਈ ਆਮ ਨਾ ਸਮਝੇ, ਤਕੜਾ ਕੱਦ ਕਾਠ ਆ।
ਤੇ ਸੱਜਰਾਂ ਵਰਗਾ ਹੀ ਹਵਾਨਾ ਲੱਗਿਆ।
ਜੱਗੇ ਤਾਂ ਕਹਿੰਦਾ ਨਾ ਪੀੜੀ ਦੇ ਪਾਵੇਂ ਆ ਕੇ ਥਾਣੇ ਆ ਲੈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੌਵਾਂ ਨੁੱਕਰਾਂ ਤੇ ਐਨ ਪੀੜੀ ਦੇ ਪਾਵੇ ਵਰਗੇ ਥਣ ਲੱਗਾ ਕੱਲਾ ਕੱਲਾ।
ਅਤੇ ਕੱਦ ਵਜਨ ਵੇਖ ਰਾਜੂ, ਰਾਜੂ ਲਾਗੇ ਖਲੋ, ਵੇਖੋ ਕੱਦ ਵਜਨ ਵੇਖੋ ਝੋਟੀ ਦਾ।
ਲਓ ਜੀ, ਵੇਖ ਸਕਦੇ ਤੁਸੀਂ ਕੱਦ ਬਹੁਤ ਜ਼ਿਆਦਾ ਤਕੜਾ ਝੋਟੀ ਦਾ, ਪਿੱਠ ਪੁੜਾ ਵੀ ਚੌੜਾ ਵਾ।
ਹਾਂਜੀ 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 ਹਾਂਜੀ।
ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਜੱਗੇ ਵੀਰ ਜਿੰਨਾ ਤੂੰ ਕਹਿੰਦਾ ਓਨਾ ਹੀ ਅੱਜ ਕਰ ਦਨੇ ਆ।
ਚਲੋ ਲਾ ਦਈਏ ਆਫਰਾਂ ਫਿਰ ਆਪਾਂ।
ਆਫਰਾਂ ਹੀ ਲਾ ਦਈਏ, ਦੇ ਦਈਏ ਭਾਈ 75 ਦੀ,
ਹਾਂਜੀ, ਕਰ ਦੋ ਹਾਂ ਨਾ ਫਿਰ।
70 ਦੀ, 65 ਦੀ।
ਹਜ਼ਾਰ ਹੋਰ। ਲਓ ਜੀ, ਫ੍ਰੀ ਵਾਲਾ ਹੀ ਕੇ।
ਬਿਲਕੁਲ ਭਾਜੀ, 64,000 ਦੀ ਹਾਂ ਨਾ ਜੇ।
ਲਓ ਜੀ, 64,000 ਦੀ 4 ਮਹੀਨੇ ਦੀ ਚੈੱਕ ਪਾਸ, 6 ਲੀਟਰ ਦੁੱਧ।
ਚੈੱਕ ਪਾਸ, ਫੁੱਲ ਗਰੰਟੀ ਤੇ।
ਲਓ ਜੀ, ਕਮੇਟੀ ਪਾਤੀ ਜੇ ਵੀਰ ਨੇ, ਜਿਹੜਾ ਭਰਾ ਲੈ ਗਿਆ।
ਕਮੇਟੀ ਬਾਅਦ ਵੱਡੀ ਝੋਟੀ ਆ, 14 ਕਿਲੋ ਦਾ ਮਿਲਕ ਰਿਕਾਰਡ ਆ ਸੱਜਰ ਦਾ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਮਿਲਕ ਰਿਕਾਰਡ ਵੀ ਬਹੁਤ ਤਗੜਾ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਫੇਰ।
ਆਹ ਵੇਖੋ ਜੱਗੇ ਵੀਰ, ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖੇ, ਕੱਲੀ ਗੱਡੀ ਜਾਊਗੀ,
ਬਿਲਕੁਲ ਜੀ, ਵੇਲ ਵੇਖ ਸਕਦੇ ਤੁਸੀਂ, ਬਲੈਰੋ ਗੱਡੀ ਦੇ ਵਿੱਚ ਆਉਣ ਵਾਲੀ ਆ ਝੋਟੀ।
ਬਲੈਰੋ ਗੱਡੀ ਚ ਆਉਣ ਵਾਲੀ ਕੱਲੀ। ਜੱਗੇ ਵੀਰ, 14-15 ਕਿਲੋ ਦਾ ਇਹਦਾ ਰਿਕਾਰਡ ਹੀ ਸੱਜਰ ਦਾ।
ਅੱਛਾ ਜੀ,
ਮੰਨ ਲਓ ਆਪਾਂ ਘੱਟ ਦੱਸਣ ਡਏ ਆ, ਵੀਰ ਨੇ 16 ਕਿਲੋ ਦੁੱਧ ਚੋਇਆ ਇਹਦੇ ਥੱਲੇ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, 16 ਲੀਟਰ ਚੋਇਆ ਤੇ ਪਰ 14 ਦੀ ਗਰੰਟੀ ਬਾਈ ਦੇਣ ਦਿਆ ਵਾ।
ਠੀਕ ਆ, ਹਾਂ ਬਿਲਕੁਲ ਬਿਲਕੁਲ ਆ।
ਇਹ ਕਿੰਨੇ ਚਿਰ ਦੀ ਭਾਜੀ ਗੱਭਣ?
ਇਹ ਜੱਗੇ ਵੀਰ ਹੈਗੀ ਜੇ 6 ਤੋਂ ਮੰਨ ਲਓ 2 ਦਿਨ ਘੱਟ ਜੇ।
ਠੀਕ ਆ,
ਆਹ 18 ਤਰੀਕ ਨੂੰ ਇਹਨੂੰ ਮੰਨ ਲਓ 6 ਮਹੀਨੇ ਪੂਰੇ ਹੋ ਜਾਣੇ ਜੀ।
ਠੀਕ ਆ, ਠੀਕ ਆ। ਲਓ ਜੀ, 6 ਮੰਨ ਕੇ ਕੋਈ।
ਤੇ ਜੱਗੇ ਵੀਰ ਉੱਥੇ ਦੁੱਧ 5 ਕਿਲੋ ਜੇ ਲੀਟਰ ਵਾਲਾ, ਉਪਰੇ ਥਾਂ ਕੇ ਜਾ ਕੇ ਥੋੜਾ ਬਹੁਤਾ ਫਰਕ ਪੈ ਸਕਦਾ ਜੀ, ਦੋਵੇਂ ਟਾਈਮ ਹੀ।
ਅੱਛਾ ਜੀ, ਠੀਕ ਆ। ਦੋਵੇਂ ਟਾਈਮ ਮਿਲਦੀ ਭਾਜੀ? ਲਓ ਜੀ, ਦੋਵੇਂ ਟਾਈਮ ਮਿਲਦੀ ਜੇ ਤੇ ਦੁੱਧ ਉੱਥੇ 5 ਲੀਟਰ ਹੀ ਕਿ 6 ਲੀਟਰ ਦੱਸਿਆ ਬਾਈ ਨੇ, ਪੁੱਛ ਲੈਂਦੇ ਫੇਰ ਇੱਕ ਨਾ। ਚੈੱਕ ਕਰ ਸਕਦੇ। ਬਾਕੀ ਫੇਸ ਫੂਸ ਜਿਹੜਾ ਸੋਹਣਾ ਵਾ ਤੇ ਕੱਦ ਕੁੱਦ ਵੀ ਬਹੁਤ ਤਕੜਾ ਵਾ।
ਕਿਉਂਕਿ ਉਹ ਵੀਰ ਕਹਿੰਦੇ ਆ ਵੀ ਅਸੀਂ 3 ਮਹੀਨੇ ਪਸ਼ੂ ਛੱਡ ਦਿੰਦੇ ਆ, ਤਾਂ ਕਰਕੇ ਕਹਿੰਦੇ ਦੁੱਧ ਘਟਾ ਕੇ ਤੇ ਵੰਡ ਪਾ ਲਓ, ਦੁੱਧ ਫੇਰ ਭਾਵੇਂ 6 7 7 ਕਿਲੋ ਹੀ ਕਰ ਜੇ।
ਠੀਕ ਆ, ਠੀਕ ਆ। ਅੱਛਾ ਜੀ, ਠੀਕ ਆ, ਠੀਕ ਆ,
ਹਾਂਜੀ, ਇਹ ਵੀ ਚੈੱਕ, ਚਾਰੇ ਪਸ਼ੂ ਚੈੱਕ ਕਰਾਤੇ ਜੀ ਆਪਾਂ।
ਠੀਕ ਆ, ਠੀਕ ਆ। ਲਓ ਜੀ, ਚੈੱਕ ਪਾਸ ਦੀ ਫੁੱਲ ਗਰੰਟੀ ਆ ਆਪਣੀ, ਆਪਣੇ ਹੁੰਦਿਆਂ ਹੀ ਹੋਈ ਆ ਚੈੱਕ ਪਾਸ।
ਠੀਕ ਆ ਵੀਰ, ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ। ਤੇ ਬਾਕੀ ਥਣ ਭਾਂਡਾ ਵੇਖੋ ਜੱਗੇ ਵੀਰ, ਆ ਵੇਖੋ ਕੱਦ ਵੇਖੋ ਪੂਰੀ।
ਲਓ ਜੀ, ਚੱਡਾ ਜਿਹੜਾ ਸਫਾਈਆਂ ਦੇ ਵਿੱਚ ਆ ਤੇ ਕੱਦ ਤੇ ਵੇਲ ਵੂਲ ਜਿਹੜੀ ਬਹੁਤ ਤਕੜੀ ਆ, ਪਿੱਠ ਪੁੜਾ ਵੀ ਐਨ ਚੌੜਾ ਵਾ।
ਹਾਂ ਬਿਲਕੁਲ ਬਿਲਕੁਲ। ਹਾਂਜੀ, ਮੁੱਲ ਜੱਗੇ ਵੀਰ 80 ਦੇ ਦਈਏ।
ਇਹਦਾ ਮੁੱਲ ਭਾਜੀ? 80 ਦੀ ਕਰ ਦਈਏ ਵੀ ਜਾਇਜ਼ ਜੀ, ਕਰ ਦਈਏ ਵੀ ਹੋਰ?
ਹਾਂਜੀ, 75 ਦੀ। ਹਾਂ ਨਾ ਹੀ 70,000 ਦੀ ਜੱਗੇ ਵੀਰ ਦਵਾਂਗੇ, ਇਹ ਤੋਂ ਘੱਟ ਨਹੀਂ ਦੇਣੀ।
ਹਾਂ ਨਾ ਹੀ।
ਇਹ ਕੱਦ ਵਜਨ ਵੇਖੋ ਤਾਂ ਦੁੱਧ ਰਿਕਾਰਡ ਆ ਮੈਂ ਤਾਂ 15 ਤੋਂ ਪਲੱਸ ਦਾ।
ਠੀਕ ਆ। ਲਓ ਜੀ, ਇਹ 70,000 ਦੀ ਬਿਲਕੁਲ ਇਹਦਾ ਵੀ ਨਾਰਮਲ ਰੇਟ ਆ।
ਹਾਂਜੀ ਹਾਂਜੀ ਬਿਲਕੁਲ।
ਇਹ ਵੀ ਮੰਨ ਲਓ 1.5 ਲੱਖ ਦੀ ਝੋਟੀ ਆ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ।
1.5 ਲੱਖ ਦੀ ਆ ਜੱਗੇ ਵੀਰ, ਤੀਜੇ ਸੂਏ ਦੀ ਗਾਂ ਗੱਭਣ ਜੀ।
ਠੀਕ ਆ। ਲਓ ਜੀ, ਇਹ ਤੀਸਰੇ ਸੂਬੇ ਲਈ ਤੇ ਇਹ ਮੁੰਦਰੀ ਦਾ ਨਗ ਆ ਗਿਆ ਜੇ।
ਜੱਗੇ ਵੀਰ ਮੁੰਦਰੀ ਵਿਖਾਉਣੀ ਹੁਣ ਆਪਾਂ ਤੁਹਾਨੂੰ। ਆਹ ਵੇਖੋ ਨਗੀਨਾ ਜੱਗੇ ਵੀਰ, 6 ਮਹੀਨਿਆਂ ਦੀ ਚੈੱਕ ਪਾਸ ਤੇ 7 ਕਿਲੋ ਦੁੱਧ,
ਅੱਛਾ ਜੀ। ਲਓ ਜੀ, 6 ਮਹੀਨੇ ਦੀ ਚੈੱਕ ਪਾਸ ਤੇ 7 ਕਿਲੋ ਦੁੱਧ।
ਤੇ ਉਪਰੇ ਥਾਂ ਆਣ ਕੇ ਕਿਲੋ ਖੰਡ ਦਾ ਫਰਕ ਪੈ ਸਕਦਾ ਜੀ। ਤੇ ਜੱਗੇ ਵੀਰ ਵੇਖਿਓ, ਇਹ ਉਦਾਂ ਹੁਣ ਭਾਵੇਂ ਡਰੇ ਥਾਪੀ ਤੇ ਮਿਲਦੀ ਖੜਿਆ ਨਹੀਂ ਆ।
ਠੀਕ ਆ, ਲਓ ਵੀ। ਠੀਕ ਆ, ਠੀਕ ਆ, ਠੀਕ ਆ।
ਵੇਖਿਓ ਜੱਗੇ ਵੀਰ, ਹਾਂ ਲੈ ਪੁੱਤ, ਡਰਦੀ ਐਦਾਂ ਹੀ ਧਾਰ ਤੇ ਹੀ ਮਿਲਦੀ ਜੇ, ਧਾਰ ਤੇ ਝੋਟੀ ਮਿਲਦੀ ਆ।
ਲਓ ਜੀ, ਡਰਦੀ ਆ, ਚਾਰ ਪੰਜ ਜਾਣੇ ਆਪਾਂ ਖੜੇ ਆ। ਅੱਛਾ ਜੀ, ਇਹ ਕਿੰਨਵੇਂ ਸੂਬੇ ਲਈ ਗਾਂ ਗੱਭਣ ਭਾਜੀ?
ਇਹ ਦੂਜਾ ਸੂਆ ਤੇ ਮੇਰੇ ਹਿਸਾਬ ਨਾਲ ਛਿੱਗੀ ਕੇ ਚੌਗੀ ਆ ਜੇ ਮੂੰਹ।
ਲਓ ਜੀ, ਰਿੰਗ ਸਿੰਗ ਲੱਗਾ ਇਹਦੇ ਦੰਦਾਂ ਦੇ ਵਿੱਚ ਜੇ ਝੋਟੀ।
ਵੱਡੀ ਝੋਟੀ ਦਾ ਕੱਦ ਵਜਨ ਵੇਖੋ,
ਕੱਦ ਕੁੱਦ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਥਣ ਭਾਂਡਾ ਵੇਖੋ ਜੇ ਸੱਜਰ ਹੁੰਦੀ ਝੋਟੀ।
ਬਿਲਕੁਲ ਬਿਲਕੁਲ ਸਹੀ ਗੱਲ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ। ਪਿਓਰ ਮੋਹਰਾ ਨਸਲ ਦੀ ਝੋਟੀ ਆ, ਐਨ ਸਿੰਗ ਸਿੰਗ ਲੱਗਾ, ਜੈਡ ਬਲੈਕ, ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ।
ਲਓ ਜੀ, ਥਣ ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਜੇ ਚੌਵਾਂ ਨੁੱਕਰਾਂ ਤੇ ਹੀ। ਇਹਦਾ ਭਾਜੀ ਸੱਜਰ ਦਾ ਮਿਲਕ ਰਿਕਾਰਡ ਕਿੰਨਾ ਕੁ ਆ?
ਇਹ ਵੀਰ ਜੱਗੇ, ਇਹ ਆਈ ਉਧਰੋਂ ਝੋਟੀ।
ਅੱਛਾ ਜੀ।
ਇਹ ਵੀਰ ਉਹਨਾਂ ਨੇ ਹਰਿਆਣੇ ਝੋਟੀ ਲਿਆਂਦੀ ਸੀ, ਮੰਨ ਲਓ ਪਲੂਣ ਹੀ ਮੰਨ ਲਓ 3 ਮਹੀਨਿਆਂ ਦੀ ਗੱਭਣ ਸੀ ਉਦੋਂ ਲਿਆਂਦੀ।
ਠੀਕ ਹੈ ਭਾਜੀ।
ਸੱਜਰ ਨੇ 12 ਤੋਂ ਪਲੱਸ ਹੀ ਦੁੱਧ ਦਿੱਤਾ ਜੀ।
ਲਓ ਜੀ, ਪਹਿਲੇ ਸੂਏ 12 ਲੀਟਰ ਦਾ ਮਿਲਕ ਰਿਕਾਰਡ ਆ।
ਹਾਂ, ਇਸ ਤਰ੍ਹਾਂ ਧਾਰ ਤੇ ਮਿਲਦੀ, ਉਹਦਾ ਡਰਨ ਨਹੀਂ ਆ, ਧਾਰ ਤੇ ਹੀ ਮਿਲਦੀ ਝੋਟੀ।
ਠੀਕ ਹੈ, ਠੀਕ ਆ, ਠੀਕ ਹੈ, ਠੀਕ ਆ।
ਜੱਗੇ ਵੀਰ, ਥੱਲੇ ਵੇ ਹੁਣੇ ਹੀ ਜਦੋਂ ਸੱਜਰ ਸੂਈ ਹੁੰਦੀ ਆ। ਇਹਦੇ ਦੋ ਫਾਇਦੇ ਆ, ਗਾਂ ਵੀ ਗੱਭਣ ਤੇ ਵੇਖੋ ਪੂਛ ਤੱਕ ਵੇਖੋ, ਨਾਲ ਥੱਲੇ ਤੱਕ ਪੂਛ ਝੋਟੀ ਦੀ ਵਹਿੰਦੀ ਆ, 1.5 ਲੱਖ ਦੀ ਝੋਟੀ ਆ ਗਾਂ।
ਲਓ ਜੀ, ਚੱਡੇ ਦੀਆਂ ਸਫਾਈਆਂ। ਬਿਲਕੁਲ ਬਿਲਕੁਲ ਜੀ। ਬਹੁਤ ਹੀ ਬਹੁਤ ਚੰਗੇ ਰਿਕਾਰਡ ਵਾਲੀ। ਬਿਲਕੁਲ ਬਿਲਕੁਲ ਜੀ, ਇਹ ਵੀ ਜਿੱਦਣ ਫੁੱਲ ਤਿਆਰ ਹੋ ਗਈ ਰੁਪਈਆਂ ਦੀ ਆ ਝੋਟੀ।
ਬਸ ਬਸ, ਹਾਂਜੀ।
ਤੇ ਇਹਦਾ ਮੁੱਲ ਭਾਜੀ ਹਰ ਕਿੰਨਾ ਕਰਨਾ?
ਜੱਗੇ ਵੀਰ, ਆਪਾਂ ਦੀ ਹਾਂ ਨਾ ਹੀ ਦੱਸਣੀ ਆ, ਉਹ ਤੋਂ 100 ਰੁਪਈਆ ਵੀ ਨਹੀਂ ਘੱਟ ਦੇਣੀ।
ਅੱਛਾ ਜੀ।
ਵੇਗੀ ਠੀਕ ਆ, ਨਹੀਂ ਤੇ ਘਰ ਲਾ ਲਾਂਗੇ।
ਠੀਕ ਹੈ ਭਾਜੀ।
ਹਾਂ ਨਾ ਇੱਕੋ ਹੀ ਗੱਲ ਕਰਨੀ ਆ।
ਅੱਛਾ ਜੀ।
ਇਹ ਜੱਗੇ ਵੀਰ 78,000 ਦੀ ਝੋਟੀ ਦੇਣੀ, ਹਾਂ ਨਾ ਹੀ ਬਸ।
ਲਓ ਜੀ, 78,000 ਦੀ, ਇਹਦਾ ਵੀ ਜਾਇਜ਼ ਰੇਟ ਆ।
ਹਾਂਜੀ ਹਾਂਜੀ, ਬਿਲਕੁਲ ਨਿੱਕੀ ਸਿੰਗੀ ਦੀ ਝੋਟੀ ਆ, ਕੋਈ ਕਮੀ ਵਾਲੀ ਗੱਲ ਨਹੀਂ।
ਬਾਕੀ ਝੋਟੀ ਚੰਗੀ ਆ, ਰਿੰਗ ਸਿੰਗ ਲੱਗਾ ਪਿਆ ਵਾ, ਨਿੱਕਾ ਨਿੱਕਾ ਜਿਹਾ ਸਿੰਗ ਆ।
ਹਾਂਜੀ,
ਤੇ ਚੌਥੇ ਨੰਬਰ ਤੇ ਫੇਰ ਤੋਕੜ ਗੱਬਣਾ।
ਇਹ ਵੀ ਜੀ 3 ਮਹੀਨੇ ਦੀ ਚੈੱਕ ਪਾ ਜੇ, ਇਹ ਸਾਡੇ ਦੋ 4 ਕਿਲੋ ਹੀ ਜੇ।
ਠੀਕ ਹੈ ਭਾਜੀ। ਠੀਕ ਆ। ਇਹ ਕਿੰਨਵੇਂ ਸੂਏ ਲਈ ਗਾਂ ਗੱਬਣਾ?
ਠੀਕ ਆ, ਇਹ ਦੂਜੇ ਸੂਏ ਲਈ ਵੀਰ ਜੀ ਗੱਭਣ ਜੇ ਫੇਰ।
ਲਓ ਜੀ, ਇਹ ਵੀ ਦੂਜੇ ਸੂਏ ਲਈ ਗਾਂ ਗੱਬਣ ਜੇ।
ਹਾਂਜੀ, ਇਹਦਾ 10 ਕਿਲੋ ਦਾ ਰਿਕਾਰਡ ਜੇ।
ਠੀਕ ਹੈ ਜੀ, ਇਹਦਾ ਸੱਜਰ ਦਾ 10 ਲੀਟਰ ਦਾ ਮਿਲਕ ਰਿਕਾਰਡ ਆ ਗਿਆ ਜੇ।
ਹਾਂਜੀ ਹਾਂਜੀ,
ਝੋਟੀ ਇਹ ਵੀ ਚੰਗੀ ਆ, ਵੇਖ ਸਕਦੇ ਫੇਸ ਕੁਆਲਿਟੀ ਤੁਸੀਂ।
ਵੇਖੋ
ਤੇ ਥਣ ਥੁਣ ਇਹਨੂੰ ਵੀ ਪਿਆਰਾ ਲੱਗਾ, ਕਰਮ ਵਾਲੀ ਨੂੰ ਥੋੜੀ ਜਿਹੀ ਡਰਦੀ ਜੀ ਆ।
ਯਾਰ ਵਾਲੀ ਜੱਗੇ ਦੀ ਝੋਟੀ ਆ ਵੀ।
ਠੀਕ ਹੈ, ਠੀਕ ਆ। ਲਓ ਜੀ, ਇਹ ਵੀ ਝੋਟੀ ਐਨ ਜੈਡ ਬਲੈਕ, ਪੂਛ ਤੱਕ ਜਿਹੜੇ ਇਹਦੇ ਵੀ ਵਾਲ ਕਾਲੇ ਆ। ਤੇ ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰਾ ਦਿੰਦੇ ਆ। ਧੁੱਪ ਧੱਪ ਲੱਗੀ ਆ ਅੱਜ, ਡੰਗਰ ਚਲੋ ਨੱਚਣ ਦੇਣਾ, ਖੁਸ਼ ਹੋ ਗਏ ਡੰਗਰ ਵੀ ਅੱਜ। ਭਾਜੀ 4 ਲੀਟਰ ਦੁੱਧ ਇਹਦੇ ਕੋਲ।
ਇਹ ਵੀਰ ਜੀ 4 ਕਿਲੋ ਦੁੱਧ ਜੀ।
ਠੀਕ ਆ।
ਹਾਂਜੀ
ਲਓ ਜੀ, ਦੁੱਧ ਇਹਦੇ ਕੋਲ 4 ਲੀਟਰ ਹੀ ਹੈ, ਜਿੰਨਾ ਹੋਇਆ ਓਨਾ ਹੀ ਦੱਸਣਾ ਵਾ।
ਵੀਰ ਜੀ, ਸਾਡੇ ਕੋਲ ਹਜੇ ਪਸ਼ੂ ਆਏ ਹੀ ਆ ਸਾਰੇ ਟੋਟਲੀ, ਚਾਰੇ ਛੀਏ ਪਸ਼ੂ ਆਏ ਹੀ ਆ ਜੀ।
ਠੀਕ ਹੈ, ਠੀਕ ਹੈ, ਠੀਕ ਆ, ਠੀਕ ਆ ਜੀ।
ਹਾਂਜੀ,
ਇਹਦਾ ਕੀ ਕਰਨਾ ਮੁੱਲ ਭਾਜੀ?
ਇਹਦਾ ਜੱਗੇ ਵੀਰ ਕਿਤੇ ਦੇ ਦਈਏ 70 ਦੀ, ਇਹ 50 ਦੀ ਤੇ ਵੀਰ ਉਦਾਂ ਹੀ ਆ।
ਕਰ ਦਈਏ ਜਾਇਜ਼ ਇਹਦੀ। ਹੈਗੀ ਆ ਜੀ।
ਇਹ ਹਾਂ ਨਾ ਹੀ ਕਰ ਦਈਏ, 60,000 ਦੀ ਜੱਗੇ ਵੀਰ ਦੇ ਦਾਂਗੇ।
ਹਾਂਜੀ। ਲਓ ਜੀ, 60,000 ਦੀ, ਬਿਲਕੁਲ ਇਹਦਾ ਵੀ ਜਾਇਜ਼ ਆ ਮੁੱਲ।
ਹਾਂਜੀ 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 ਹਾਂਜੀ, ਆ ਜਾਓ ਸੱਜਣਾ ਦਿਖਾਉਂਦੇ ਤੁਹਾਨੂੰ।
ਤੇ ਆ ਜਾਓ ਹੁਣ ਆਪਾਂ ਸੱਜਰਾਂ ਇੱਕ ਦਿਖਾਉਂਦੇ ਤੇ ਫਿਰ ਤੋਕੜਾਂ ਗੱਭਣਾ ਆਪਾਂ ਤੁਹਾਨੂੰ।
ਵੇਖੋ ਵੇਖੋ ਕੁੜੀ ਵੀ ਫੌਜੀਆਂ ਦਾ ਟੈਗ ਜੱਡੀ ਝੋਟੀ।
ਲਓ ਜੀ, ਰਸ਼ੀਅਨ ਟੈਂਕ, ਫੁੱਟ ਫੁੱਟ ਚੱਡਾ ਬਾਹਰ ਨੂੰ ਆਇਆ ਪਿਆ ਜੇ।
ਤੇ ਜੱਗੇ ਵੀਰ, ਇਹਦੇ ਥੱਲੇ ਦੁੱਧ ਹੈਗਾ ਜੇ 12 ਕਿਲੋ।
ਠੀਕ ਹੈ ਭਾਜੀ।
ਇਹਦੀ ਆ ਕੱਟੀ ਮਰ ਗਈ ਜੇ ਆਣ ਕੇ ਆਪਣੇ ਕੋਲ, ਬਿਲਕੁਲ
ਠੀਕ ਆ। ਲਓ ਜੀ, ਆ ਜਵਾਕ ਇਹਦਾ ਗਿਆ ਜੇ ਮਰ।
ਇਹਦੀ ਨਹੀਂ ਮਰੀ, ਇਹਦੀ ਗਾਂ।
6-7 ਦਿਨਾਂ ਦੀ ਸੂਈ ਜੇ। ਨਹੀਂ ਨਹੀਂ, ਇਹਦੀ ਮਰੀ ਆ, ਆ
ਆਹੋ ਮਰੀ।
ਪਰਲੀ ਦੀ ਜੇ
ਪਰਲੀ ਦਾ ਬੱਚਾ ਹੈ। ਸੌਰੀ ਯਾਰ, ਭੁਲੇਖਾ ਲੱਗ ਗਿਆ ਮੈਨੂੰ।
ਭੁਲੇਖਾ ਲੱਗ ਗਿਆ, ਕੋਈ ਗੱਲ ਨਹੀਂ।
ਇਹਦਾ ਬੱਚਾ ਜੇ ਆ ਬਿਲਕੁਲ ਸੱਜਰ ਜੇ, ਤਾਜੀ ਏ, ਹਾਂ ਤਾਜ਼ਾ ਬੱਚਾ ਇਹਦਾ।
ਠੀਕ ਹੈ, ਠੀਕ ਹੈ। ਲਓ ਜੀ, ਆਹ ਤਾਜ਼ਾ ਬੱਚਾ ਜਿਹਾ ਵੇਖ ਸਕਦੇ ਤੁਸੀਂ, ਜਵਾਕ ਕੱਟੀ ਕੱਟਾ ਭਾਜੀ?
ਇਹ ਨਹੀਂ, ਇਹਦੇ ਮੈਂ ਕਟਾ ਕਟਾ ਇਹ ਕੱਟੀ ਆ। ਇਹ ਵੀਰ ਜੀ ਕੱਟੀ, ਕਿਉਂਕਿ ਮੈਨੂੰ ਇਹਨਾਂ ਬੱਚਿਆਂ ਬਾਰੇ ਘੱਟ ਹੀ ਪਤਾ ਏ, ਕਿਉਂਕਿ ਆਪਾਂ ਤੇ ਲੈਣ ਨਾਲ।
ਠੀਕ ਹੈ ਜੀ, ਫੀਮੇਲ ਕਾਫ ਆ ਗਏ। ਠੀਕ ਹੈ ਜੀ।
ਇਹਦਾ ਕੱਟਾ ਜੇ ਤੇ ਇਹ ਕੱਟੀ ਉਹਦੀ ਸੀ, ਹਾਂ ਉਹਦੀ ਮਰੀ ਕੱਟੀ।
ਨਹੀਂ, ਇਹ ਕੱਟੀ ਆਖਣ ਦੇ ਜੇ, ਵੇਖੋ ਭਲਾ।
ਆ ਕੱਟਾ ਵਾ।
ਅੱਛਾ, ਠੀਕ ਹੈ, ਠੀਕ ਹੈ, ਕੱਟਾ ਜੇ ਕੱਟਾ।
ਕੱਟਾ ਕੱਟਾ ਕੱਟਾ, ਇਹ ਵੀਰ ਜੀ ਕੱਟਾ ਜੀ।
ਠੀਕ ਹੈ ਭਾਜੀ, ਠੀਕ ਆ।
ਠੀਕ ਹੈ ਜੱਗੇ ਵੀਰ, ਇਹ ਕੱਟਾ ਜੇ ਤੇ
ਹਾਂਜੀ ਹਾਂਜੀ।
ਆ ਕੱਟਾ ਹੀ ਆ, ਕੱਟੀ ਆ।
ਲੈ ਗੁਰੂਆ, ਕੀ ਕਰਨ ਦੇ?
ਯਾਰ ਕੀ ਕਰਨ ਡਿਆ ਯਾਰ ਰਾਜੂ ਹੈ ਨਾ
ਆ ਕੱਟਾ ਵਾ ਯਾਰ ਭਾਈ।
ਠੀਕ ਹੈ,
ਵੀਰ ਜੀ, ਬੰਦੇ ਸਾਡੇ ਨੇ ਨਾ ਸਾਨੂੰ ਭੁਲੇਖਾ ਪਾਤਾ, ਆਹ ਕੱਟੀ ਆ।
ਠੀਕ ਹੈ ਭਾਜੀ, ਆਹ ਵੇਖ ਸਕਦੇ ਜੇ ਫੀਮੇਲ।
ਨਹੀਂ, ਆਹ ਕੱਟੀ ਆ, ਇਹਦੀ ਕੱਟੀ ਆ।
ਠੀਕ ਹੈ, ਫੀਮੇਲ ਕਾਫ ਜੇ।
ਹਾਂਜੀ, ਇਹਦੀ ਕੱਟੀ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਠੀਕ ਆ।
ਲਓ ਜੀ, ਜੈਡ ਬਲੈਕ ਜੇ ਕੱਟੀ ਵੀ ਚੰਗੇ ਸੀਮਨ ਦੀ ਆ ਗਈ।
ਆਹ 11 10 ਤੋਂ 11 12 ਕਿਲੋ ਦੁੱਧ ਜੀ ਝੋਟੀ ਥੱਲੇ।
ਠੀਕ ਹੈ ਜੀ, 12 ਲੀਟਰ ਦੁੱਧ ਤਿਆਰ ਜੇ, ਚੱਡਾ ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਆ।
ਤੇ ਕੱਲ ਮੇਰਾ ਵੀਰ ਕੋਈ ਬਲੈਰੋ ਗੱਡੀ ਲੈ ਕੇ ਆਵੇ, ਇਹ ਛੋਟੀ ਜਿਹੀ ਨਹੀਂ ਆਉਣ ਵਾਲੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ ਵੀ ਪਿਓਰ ਮੋਹਰਾ ਨਸਲ ਦੀ ਜੇ।
ਹਾਂ, ਦੇਖੋ ਵੱਡੀ ਝੋਟੀ ਉਧਰ ਦੀ ਹਰਿਆਣੇ ਦੀ ਆ।
ਠੀਕ ਹੈ ਜੀ, ਇਹਦੀ ਵੀ ਪੂਛ ਤੱਕ ਜਿਹੜੇ ਵਾਲ ਕਾਲੇ ਆ ਤੇ ਚੱਡਾ ਬਾ ਕਮਾਲ ਆ। ਕਿੰਨਾ ਭਾਜੀ ਭਰੂਗੀ ਦੁੱਧ ਇਹ?
ਦੁੱਧ ਵੀ ਸੇਵਾ ਵਾਲਾ ਵੀਰ ਲੈ ਗਿਆ ਤੇ 14 15 ਕਿਲੋ ਕਰ ਜੂਗੀ।
ਠੀਕ ਆ ਜੀ, 14-15 ਲੀਟਰ ਜਿਹੜਾ ਦੁੱਧ ਭਰੂਗੀ। ਕੱਦ ਕਾਠ ਜਿਹੜਾ ਬਹੁਤ ਹੀ ਤਗੜਾ, ਸਿੰਗਲ ਹੱਡੀ ਆ ਗਈ ਆ। ਵੇਖ ਸਕਦੇ ਵੇਲ ਵੂਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਵਾ ਤੇ ਬਲੈਰੋ ਗੱਡੀ ਦੇ ਵਿੱਚ ਆਉਣ ਵਾਲੀ ਆ। ਥਣ ਇਹਨੂੰ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ, ਜੈਨ ਕੱਲਾ ਕੱਲਾ ਲੱਗਾ ਪਿਆ। ਤੇ ਲਾਗੇ ਤੋਂ ਵੀ ਆਪਾਂ ਜ਼ਰੂਰ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ।
ਆਪਾਂ ਨੂੰ ਭੁਲੇਖਾ ਲੱਗਾ, ਸਵੇਰੇ ਪਸ਼ੂ ਆਏ ਨਾ।
ਠੀਕ ਹੈ ਜੀ,
ਹਾਂ, ਤਾਂ ਕਰਕੇ ਭੁਲੇਖਾ ਲੱਗ ਗਿਆ ਸੀ।
ਚਲੋ ਕੋਈ ਗੱਲ ਨਹੀਂ। ਲਓ ਜੀ, ਇੱਧਰਲੀ ਸਾਈਡ ਤੋਂ ਵੇਖ ਸਕਦੇ ਥਣ ਤੁਹਾਨੂੰ ਜਿਹੜਾ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ, ਐਨ ਗਿੱਠ ਗਿੱਠ ਤੇ ਥਣ ਆ।
ਮੈਂ ਕਿਹਾ ਕਿ
ਤੇ 14 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ, ਚਲੋ ਕੋਈ ਸਾਂਭਣ ਵਾਲਾ ਭਰਾ ਖੜੇ। ਤੇ ਇਹਦਾ ਮੁੱਲ ਭਾਜੀ?
ਜੱਗੇ ਵੀਰੇ ਦਾ ਮੁੱਲ ਤੇ ਕਰਦੇ ਆਪਾਂ 1,15,000।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਤੈਨੂੰ ਜਿੰਨਾ ਚੰਗਾ ਲੱਗਦਾ ਓਨਾ ਹੀ ਕਰਾ ਲਾ।
ਕਿੰਨੇ ਨਹੀਂ ਕਰ ਦੋ ਜਾਇਜ਼ ਜੀ,
ਇਹ ਜੱਗੇ ਵੀਰ ਦੇ ਦਈਏ 1.10 ਦੀ।
1.10 ਕਰ ਦੋ।
ਹਾਂਜੀ, ਬਸ ਜਿਹੜੀ ਆਪਾਂ ਛੋਟ ਹੀ 100 ਰੁਪਈਆ ਕਰਨੀ ਪੂਰੇ ਲੱਖ ਦੀ।
ਹਾਂ ਨਾ ਹੀ ਵੀਰੇ, 100 ਰੁਪਏ ਨਹੀਂ, 500 500 ਕਰਾਂਗੇ ਛੋੜੇ ਚੋਂ।
500, ਫਿਰ 500 ਵਾਲੀ ਗੱਲ ਹੈ ਤਾਂ ਫਿਰ ਪੂਰੇ ਲੱਖ ਦੀ ਦੇ ਦਈਏ।
ਹਾਂਜੀ, 1000 ਛੱਡ ਦੋ ਫਿਰ, 99 ਦੀ।
ਚਲੋ ਵੀਰ ਦੇ ਦਾਂਗੇ, ਕੋਈ ਗੱਲ ਨਹੀਂ। ਲਾਸਟ 99,000 ਦੀ ਆਪਾਂ ਦਵਾਂਗੇ।
ਠੀਕ ਹੈ। ਲਓ ਜੀ, 99,000 ਦੀ ਜਿਹੜਾ ਕੋਠੇ ਜਿੱਡੀ ਝੋਟੀ ਆ, ਕੋਈ ਆਮ ਨਾ ਸਮਝੇ।
ਹਾਂਜੀ ਹਾਂਜੀ, ਪੂਰੀ ਵੱਡੀ ਝੋਟੀ ਆ, ਕੋਈ ਵੀ ਛੋਟੀ ਨਾ ਸਮਝੇ।
ਇੱਥੇ ਆਓਗੇ ਤੇ ਵੀਡੀਓ ਦੇ ਨਾਲੋਂ ਵੀ ਡਬਲ ਦੇਖੋਗੀ। ਵੇਲ ਵੂਲ ਵੀ ਬਹੁਤ ਹੀ ਜ਼ਿਆਦਾ ਵਾ ਤੇ ਚੱਡਾ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਬਸ ਬਸ, ਬਿਲਕੁਲ। ਹਾਂ ਜੱਗੇ ਵੀਰ, ਆਹ ਝੋਟੀ ਦਾ ਬੱਚਾ ਮਰਿਆ ਜੇ, ਇਹਦੇ ਥੱਲੇ ਦੁੱਧ ਆ 12 ਤੋਂ ਪਲੱਸ।
ਤੇ ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਠੀਕ ਆ, ਚਲੋ ਹੁਣ ਬੱਚਾ ਬੰਦ ਕਰਕੇ ਫਰਕ ਪਾ ਸਕਦੀ ਜੇ ਇਹਦੀ।
ਬਿਲਕੁਲ ਸਹੀ ਗੱਲ ਹੈ ਜੀ।
ਉਹ ਇਹਦਾ ਕੱਟਾ ਜੇ 6-7 ਦਿਨਾਂ ਦੀ ਸੂਈ ਜੇ, ਤੇ ਇਹਦੀ ਮੈਂ ਬੂਸ਼ੀ ਹੁਣ ਬਣਾ ਦੇ ਲੱਗਾ ਜੇ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ ਜੀ। ਲਓ ਜੀ, ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਵਾ ਤੇ ਰਿੰਗ ਸਿੰਘ ਲੱਗਾ ਵਾ।
ਠੀਕ ਆ ਵੀਰ, ਝੋਟੀ ਵੇਖੋ, ਵਿਖਾਓ, ਹਰਿਆਣੇ ਦੀ ਝੋਟੀ ਆ ਇਹ ਵੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਸੂਆ ਕਿੰਨਵਾ ਸੂਈ ਭਾਜੀ?
ਦੇਖੋ ਬੇਲ ਵੇਖੋ ਝੋਟੀ।
ਕਿੰਨਵਾ ਸੂਆ ਸੂਈ ਜੇ?
ਹਾਂਜੀ, ਇਹ ਵੀ ਦੂਜਾ ਸੂਆ।
ਕਿੰਨਵਾ ਸੂਆ ਸੂਈ? ਠੀਕ ਹੈ, ਠੀਕ ਹੈ, ਦੂਜਾ ਸੂਆ ਸੂਈ ਜੇ ਤੇ 12 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ,
ਜਵਾਕ ਦੇ ਕਾਰਨ ਹੋ ਸਕਦਾ ਕੋਈ ਕਿਲੋ ਖੰਡ ਦਾ ਫਰਕ ਜ਼ਰੂਰ ਪਾਵੇ।
12 ਤੋਂ ਪਲੱਸ ਆ, ਕਿਲੋ ਘੱਟ ਦਾ ਫਰਕ ਪਾ ਸਕਦੀ ਝੋਟੀ।
ਠੀਕ ਹੈ, ਠੀਕ ਹੈ। ਤੇ ਚੱਡਾ ਜਿਹੜਾ ਬਹੁਤ ਹੀ ਐਚ ਐਫ ਗਾਂ ਵਰਗਾ ਲੱਗਾ ਪਿਆ ਵਾ, ਵੇਖ ਸਕਦੇ ਤੇ ਥਣ ਥੁਣ ਵੀ ਚੰਗਾ ਵਾ ਕਰਮ ਵਾਲੀ ਨੂੰ। ਲਓ ਜੀ, ਇਹ ਕਿੰਨਾ ਭਰੂ ਦੁੱਧ ਭਾਜੀ?
ਜੱਗੇ ਵੀਰ, ਦੁੱਧ ਝੋਟੀ ਨੇ ਕਹਿੰਦੇ ਪਹਿਲੇ ਸੂਏ 14 ਕਿਲੋ ਦਿੱਤਾ ਸੀ।
ਅੱਛਾ ਜੀ,
ਇਹ ਨਾ 14 ਕਿਲੋ ਦਾ ਮੇਰੇ ਹਿਸਾਬ ਨਾਲ ਅਜੇ ਇਹਨੇ ਮੈਲਾ ਮਾਰਨਾ ਜੀ, 14 ਕਿਲੋ ਤੋਂ ਪਲੱਸ ਹੀ ਜਾਊ ਝੋਟੀ।
ਠੀਕ ਹੈ ਜੀ। ਲਓ ਜੀ, 14 ਤੋਂ ਪਲੱਸ ਚੱਲੂਗੀ ਬਾਕੀ।
ਬਾਕੀ ਜੱਗੇ ਵੀਰ ਚੋਣ ਵੀ ਇੰਨੀ ਪੋਲੀ ਵੀ ਹੱਦੋਂ ਵੱਧ ਆ।
ਠੀਕ ਹੈ ਜੀ, ਐਚ ਐਫ ਗਾਂ ਵਰਗਾ ਚੱਡਾ ਲੱਗਾ ਪਿਆ ਵਾ ਤੇ ਥਣ ਥੁਣ ਵੀ ਚੰਗਾ ਵਾ।
ਹਾਂ, ਚੱਡਾ ਵੇਖੋ ਕੁੜੀ ਨੂੰ ਫੁੱਟ ਫੁੱਟ ਪਛਾਣ ਹੁੰਦਾ। ਬੇਲ ਤੇ ਸਿੰਗੀ ਵੇਖੋ ਝੋਟੀ ਦੀ ਜੱਗੇ ਵੀਰ।
ਠੀਕ ਹੈ, ਠੀਕ ਹੈ। ਤੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ, ਸਾਂਭੀ ਚਲੋ ਕਿਸੇ ਭਰਾ ਨੇ ਚੰਗੀ ਆ।
ਹਾਂ, ਆ ਵੇਖ। ਹਾਂ, ਉਧਰੋਂ ਝੋਟੀ ਆਈ ਪਿਛਲੇ ਸੂਏ।
ਠੀਕ ਹੈ ਜੀ, ਕਰਿਓ ਹੈ ਨੂੰ ਭਾਜੀ ਮਾੜਾ ਜਿਹਾ ਇਹਨੂੰ ਚੱਡਾ ਚੰਗੀ ਤਰ੍ਹਾਂ। ਲਓ ਜੀ, ਵੇਖ ਸਕਦੇ ਤੇ ਚੱਡਾ ਬਹੁਤ ਹੀ ਜ਼ਿਆਦਾ ਬਾਕਮਾਲ ਆ, ਡਰਦੀ ਆ ਥੋੜਾ ਜਿਹਾ।
ਲਓ ਲੈ, ਡਰਦੀ ਆ ਥੋੜੀ ਜਿਹੀ। ਹਾਂ, ਕੋਈ ਨਹੀਂ, ਕੋਈ ਨਹੀਂ, ਵਿਖਾ ਦਿੰਦੇ ਫੇਰ। ਆ ਵੇਖ,
ਲਓ ਜੀ, ਦਰਸ਼ਨ ਕਰ ਸਕਦੇ ਜੇ, ਚੱਡਾ ਚੰਗਾ ਵਾ ਤੇ ਥਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਰਿੰਗ ਸਿੰਘ।
ਹਾਂਜੀ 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 ਹਾਂਜੀ।
ਇਹਦਾ ਭਾਜੀ ਮੁੱਲ ਫਿਰ?
ਜੱਗੇ ਵੀਰੇ, ਝੋਟੀ ਤੇ ਲਈ ਆ ਮਹਿੰਗੀ, ਤੇ ਹੁਣ ਥੋੜਾ ਬਹੁਤਾ ਆਪਾਂ ਨੂੰ ਕਰਨਾ ਪੈਣਾ ਹੈ।
ਅੱਛਾ ਜੀ। ਹਾਂਜੀ, ਹੁਣ ਇਹ 'ਚ ਲੇਸ ਲੱਗਣੀ ਆ ਫਿਰ।
ਹਾਂ ਬਿਲਕੁਲ ਵੀਰ ਬਿਲਕੁਲ। ਇਹ ਝੋਟੀ ਆਪਾਂ ਲਈ ਆ ਜੱਗੇ ਵੀਰੇ 1,07,000 ਦੀ ਪੈਂਦੀ ਆ ਉਹ।
ਠੀਕ ਹੈ ਜੀ।
ਹਾਂ, ਤੇ ਹੁਣ ਤੁਸੀਂ ਦੱਸ ਦਿਓ ਜਿੰਨਾ ਕੁ ਕਰਨਾ ਆਪਾਂ ਕਰ ਦਿੰਦੇ ਆ।
ਚਲੋ ਵੇਖ ਲਓ ਹੁਣ।
ਜੱਗੇ ਵੀਰ, ਆਪਾਂ ਹਾਂ ਨਾ ਜਿਹੜੀ ਲੱਖ ਰੁਪਈਏ ਦੀ ਝੋਟੀ ਦੇ ਦਾਂਗੇ।
ਲੱਖ ਦੀ।
ਹਾਂ, ਘਾਟਾ ਪੈਣ ਡਿਆ ਆਪਾਂ ਨੂੰ, ਇਹ ਚ ਕੋਈ ਮੰਨ ਲਓ ਦੋ ਰਾਵਾਂ ਨਹੀਂ ਆਈਆਂ, ਠੀਕ ਆ।
ਠੀਕ ਹੈ ਜੀ।
ਬੱਚਾ ਮਰ ਗਿਆ ਹੁੰਦਿਆਂ ਹੀ, ਕਿਉਂਕਿ ਠੰਡ ਚ ਆਈਆਂ ਇਸ ਵਕਤ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਲੇਸ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ ਆ ਵੀ 7000 ਦੀ ਹੁਣ ਲੱਗਣੀ ਲੱਗਣੀ ਹੈ।
ਠੀਕ ਆ। ਤੇ ਦੁੱਧ 14 ਕਿਲੋ ਮੇਰੀ ਝੋਟੀ ਕਰੂਗੀ, ਬੂਸ਼ੀ ਮੈਂ ਬਣਾ ਦੇਣ ਲੱਗਾ ਇਹਦੀ।
ਤੇ ਦੁੱਧ 14। ਠੀਕ ਹੈ, ਠੀਕ ਹੈ।
ਹਾਂਜੀ, ਠੀਕ ਹੈ ਕਿ ਨਹੀਂ? ਤੇ ਜੇ ਨਹੀਂ ਤੇ ਇੱਕੇ ਬਰਾਬਰ ਹੀ ਕਰ ਦਿੰਦੇ ਆ ਵੀ 99 ਦੀ।
ਲਓ, ਬਿਲਕੁਲ ਸਹੀ ਗੱਲ ਹੈ। 99 ਦੀ।
ਹਾਂਜੀ
ਲਓ ਜੀ, ਇਹ ਵੀ 99,000 ਦੀ ਬਾਈ ਕਹਿੰਦਾ, ਭਾਵੇਂ ਉਹ ਲੈ ਜੇ ਤੇ ਭਾਵੇਂ ਇਹ ਲੈ ਜੇ, ਝੋਟੀਆਂ ਸਾਰੀਆਂ ਚੰਗੀਆਂ ਵਾ।
ਹਾਂ ਬਿਲਕੁਲ ਬਿਲਕੁਲ। ਉਦਾਂ ਆਪਾਂ ਝੋਟੀ 1.20 ਦੀ ਵੇਚਣੀ ਸੀ ਜੱਗੇ ਵੀਰ।
ਠੀਕ ਹੈ, ਠੀਕ ਹੈ। ਨਹੀਂ ਚਲੋ ਕਮਾਈ ਵਾਲੀ ਹੁਣ ਤੁਹਾਨੂੰ ਪਤਾ ਫਿਰ ਵੀ ਚਲੋ ਜਵਾਕ ਦੇ ਕਾਰਨ ਫਿਰ ਪੈ ਜਾਂਦਾ ਫਰਕ।
ਹਾਂ, ਝੋਟੀ ਬਹੁਤ ਚੰਗੀ ਸੀ। ਹਾਂ, ਉਦਾਂ ਇੰਨੇ ਦੀ ਹੈਗੀ ਸੀ, ਚਲੋ ਆਪਾਂ 2-3 ਹਜ਼ਾਰ ਲੈ ਕੇ ਦੇ ਦੇਣੀ ਸੀ, ਗੱਲ ਕਾਹਦੀ, ਚਲੋ ਹੁਣ ਬੱਚਾ ਮਰ ਗਿਆ ਤੇ ਠੀਕ ਹੈ ਜੱਗੇ ਵੀਰ ਨਹੀਂ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਚਲੋ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਆਪਣੀ ਹੱਥ ਜੋੜ ਕੇ ਇਹੋ ਬੇਨਤੀ ਹੈ, ਜਿਹੜੇ ਸੂਏ ਪਸ਼ੂ ਆਣ ਕੇ ਤਸੱਲੀ ਕਰਕੇ ਖੜੋ, ਚੋ ਚਵਾ ਕੇ ਖੜੋ।
ਬਿਲਕੁਲ ਜੀ।
ਜਿਹੜੇ ਗੱਭਣ ਆ ਸਾਡੇ ਘਰੋਂ ਭਾਵੇਂ ਚੈੱਕ ਕਰਾ ਲਓ, ਭਾਵੇਂ ਆਪਣੇ ਘਰ ਜਾ ਕੇ ਚੈੱਕ ਕਰਾ ਲਿਓ, ਕਿਉਂਕਿ ਆਪਾਂ ਤੇ ਚੈੱਕ ਕਰਾ ਲਏ ਆ, ਠੀਕ ਹੈ ਨਾ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਬਿਲਕੁਲ ਜੀ, ਆਪਣੀ ਫੁੱਲ ਗਰੰਟੀ ਆਡੇ ਹੁੰਦੇ ਆ, ਚੈੱਕ ਪਾਸ ਹੋਈਆਂ ਵਾ।
ਹਾਂਜੀ ਹਾਂਜੀ ਹਾਂ, ਬਸ ਬਸ।
ਬਾਕੀ ਆ ਵੇਖ ਸਕਦੇ ਚੱਡਾ ਚੁੱਡਾ ਜਿਹੜਾ ਬਾ ਕਮਾਲ ਆ, ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ।
ਬਹੁਤ ਵੱਡੀ ਆ ਜੱਗੇ ਵੀਰ ਝੋਟੀ, ਕੋਈ ਛੋਟੀ ਨਾ ਸਮਝੇ ਇਹਨੂੰ, ਪੂਰੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ। ਇਹਦੇ ਚੱਡਾ ਫੇਰ ਚੈੱਕ ਕਰਾ ਦਿੰਦੇ ਆ, ਐਨ ਫੁੱਟ ਫੁੱਟ ਹਿਸਾਬ ਨਾਲ ਬਾਹਰ ਨੂੰ ਆਇਆ ਪਿਆ ਵਾ।
ਫੇਰ ਕਰਾ ਲਓ ਚੈੱਕ, ਵੇਖੋ ਇਹ ਹਿਸਾਬ ਲਾ ਲਓ ਵੀ ਕੱਲੀ ਬਲੈਰੋ ਗੱਡੀ ਚ ਆਊਗੀ।
ਸਹੀ ਗੱਲ ਹੈ ਜੀ। ਵੇਖ ਸਕਦੇ, ਦਰਸ਼ਨ ਕਰੋ ਜੀ, ਐਨ ਵੇਲ ਵੂਲ ਜਿਹੜੀ ਬਹੁਤ ਹੀ ਚੰਗੀ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।